ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਹੀ ਹੈਵੀ ਜਿਹੜੇ ਵਿਆਹ ਸ਼ਾਦੀਆਂ ਵਾਲੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ। ਵਾਲੇ ਪਿਓਰ ਕਰੇਪ ਦੇ ਉੱਪਰ ਹੋਣਗੇ, ਫੁੱਲੀ ਹੈਂਡ ਵਰਕ ਹੋਏਗਾ, ਨਾਲ ਪਿਓਰ ਚਨੌਨ ਦਾ ਦੁਪੱਟਾ ਰਹਿਣ ਵਾਲਾ। ਇਹ ਵਾਲੇ ਜਿਹੜੇ ਸੂਟ ਹੋਣਗੇ, ਪਿਓਰ ਕਰੇਪ ਦਾ ਜਿਹੜਾ ਸੂਟ ਹੋਏਗਾ, ਜਿਸ ਦੇ ਉੱਪਰ ਆਰੀ ਵਰਕ ਰਹਿਣ ਵਾਲਾ, ਦੁਪੱਟੇ ਉੱਪਰ ਪਲੱਸ ਪੂਰੇ ਸੂਟ ਦੇ ਉੱਪਰ ਵੀ ਹੋਏਗਾ ਜਿਹੜਾ ਆਰੀ ਵਰਕ ਹੋਏਗਾ। ਇਹ ਵਾਲੇ ਸੂਟ ਹੋਣਗੇ ਵਿਸਕੋਸ ਔਰਗੈਂਜ਼ਾ ਦੇ ਉੱਪਰ ਰਹਿਣ ਵਾਲੇ ਹੈਗੇ ਆ ਤੇ ਨਾਲ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਹੋਏਗਾ ਤੇ ਨਾਲ ਡਪੌਨ ਸਿਲਕ ਦੀ ਜਿਹੜੀ ਬਾਟਮ ਹੋਏਗੀ। ਹੈਂਡ ਵਰਕ ਦੇ ਪੀਸ ਹੋਣਗੇ, ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਪੀਸ ਹੈਗੇ ਆ, ਬੁਟੀਕ ਪੀਸ ਹੋਣਗੇ। ਬੱਤੀ ਨੜਿਨਵੇਂ ਇਹਨਾਂ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਇਹ ਵਾਲੇ ਜਿਹੜੇ ਪੀਸ ਹੋਣਗੇ ਵਿਸਕੋਸ ਔਰਗੈਂਜ਼ਾ ਦੇ ਉੱਪਰ ਹੋਣਗੇ, ਮਸਲੀਨ ਦੀ ਬਾਟਮ ਹੋਏਗੀ, ਨਾਲ ਟਾਈ ਐਂਡ ਡਾਈ ਦੇ ਜਿਹੜੇ ਵਿਸਕੋਸ ਔਰਗੈਂਜ਼ਾ ਦੇ ਦੁਪੱਟੇ ਰਹਿਣ ਵਾਲੇ ਆ। ਇਹ ਵਾਲੇ ਸੂਟ ਹੋਣਗੇ ਵੈਲਵਟ ਦੇ ਉੱਪਰ ਹੋਣਗੇ, ਜਿਸ ਦੇ ਉੱਪਰ ਹੈਗਾ ਆ ਥ੍ਰੈਡ ਵਰਕ ਹੋਏਗਾ। ਇਹ ਵਾਲੇ ਜਿਹੜੇ ਸੂਟ ਹੋਣਗੇ ਸਿਮਰ ਦੇ ਉੱਪਰ ਰਹਿਣ ਵਾਲੇ ਹੈਗੇ ਆ, ਜਿਸ ਦੇ ਉੱਪਰ ਹੈਂਡ ਵਰਕ ਹੋਏਗਾ, ਦੁਪੱਟੇ ਦੇ ਉੱਪਰ ਵੀ ਹੈਂਡ ਵਰਕ ਰਹਿਣ ਵਾਲਾ ਹੈਗਾ। ਇਹ ਵਾਲੇ ਹੋਣਗੇ ਜਿਹੜੇ ਬਨਾਰਸੀ ਸਿਮਰ ਦਾ ਸਟੱਫ ਹੋਏਗਾ, ਜਿਸ ਦੇ ਉੱਪਰ ਥ੍ਰੈਡ ਪਲੱਸ ਹੈਂਡ ਦਾ ਵਰਕ ਹੋਏਗਾ ਤੇ ਨਾਲ ਸਿਮਰ ਦਾ ਹੀ ਦੁਪੱਟਾ ਰਹਿਣ ਵਾਲਾ ਹੈਗਾ। ਔਰ ਪੂਰੇ ਦੇ ਪੂਰੇ ਜਿਹੜੇ ਇਹ ਹੈਂਡ ਵਰਕ ਦੇ ਪੀਸ ਤੁਹਾਨੂੰ ਮਿਲ ਜਾਣਗੇ, ਸਿਮਰ ਦੇ ਉੱਪਰ ਹੋਣਗੇ। ਸਭ ਦਾ ਪ੍ਰਾਈਸ ਵੱਖਰਾ ਵੱਖਰਾ ਹੋਏਗਾ, ਡਿਜ਼ਾਈਨਿੰਗ ਵੀ ਸਭ ਦੀ ਵੱਖਰੀ ਵੱਖਰੀ ਹੋਏਗੀ। ਹੈਂਡ ਵਰਕ ਦੇ ਪੀਸ ਹੋਣਗੇ, ਬਹੁਤ ਹੀ ਹੈਵੀ ਵਿਆਹ ਸ਼ਾਦੀਆਂ ਵਾਲੇ ਪੀਸ ਨੇ। ਇਹ ਵਾਲੇ ਜਿਹੜੇ ਪੀਸ ਹੋਣਗੇ, ਇਹ ਰੀਵਾ ਬ੍ਰਾਂਡ ਦਾ ਜਿਹੜਾ ਸਟੱਫ ਹੋਏਗਾ, ਕੋਟਰੇ ਦਾ ਸਟੱਫ ਰਹਿਣ ਵਾਲਾ, ਵਿੰਟਰ ਦੇ ਲਈ ਸਪੈਸ਼ਲ। ਔਰ ਇਹਨਾਂ ਦੀ ਜਿਹੜੀ ਬਾਟਮ ਹੋਏਗੀ ਸੈਲਫ ਪ੍ਰਿੰਟ ਹੋਏਗੀ, ਡਿਜੀਟਲ ਪ੍ਰਿੰਟ ਦਾ ਨਾਲ ਸ਼ਾਲ ਰਹਿਣ ਵਾਲਾ। ਅਠਾਰਾਂ ਪਚਾਨਵੇਂ ਇਹਨਾਂ ਦਾ ਪ੍ਰਾਈਸ ਹੋਏਗਾ। ਔਰ ਇਹ ਵਾਲਾ ਜਿਹੜਾ ਫੈਬਰਿਕ ਹੋਏਗਾ, ਇਹ ਹੋਏਗਾ ਐਸ ਕੇ ਬ੍ਰਾਂਡ ਦਾ ਜਿਹੜਾ ਸਟੱਫ ਰਹਿਣ ਵਾਲਾ ਹੈਗਾ। ਮਰਬਰੀ ਕਾਟਨ ਦੀ ਜਿਹੜੀ ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ ਤੇ ਨਾਲ ਕਾਟਨ ਦੀ ਸੈਲਫ ਪ੍ਰਿੰਟ ਜਿਹੜੀ ਬਾਟਮ ਹੋਏਗੀ। ਤੇਰਾਂ ਪੰਜਾਹ ਇਹਨਾਂ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਇਹ ਵਾਲੇ ਜਿਹੜੇ ਪੀਸ ਹੋਣਗੇ ਕਾਟਨ ਦੇ ਉੱਪਰ ਹੋਣਗੇ, ਡਿਜ਼ਾਈਨਰ ਪੀਸ ਹੋਣਗੇ, ਲੇਸਸ ਨਾਲ ਡਿਜ਼ਾਈਨਿੰਗ ਕੀਤੀ।